ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਪੰਜਾਬ ਗਵਰਨਮੈਂਟ ਦੇ EMPLOYEE, ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰ ਪਿਛਲੇ ਕਈ ਸਾਲਾਂ ਤੋਂ ਛੇਵੇਂ Pay Commission ਦੇ ਬਕਾਏ ਦਾ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਨੂੰ ਜਿਹੜੇ ਛੇਵੇਂ Pay Commission ਦਾ ਏਰੀਅਰ ਆ, ਉਹ ਕਦੋਂ ਮਿਲੂਗਾ। ਤਾਂ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਹੁਣ EMPLOYEE ਤੇ ਪੈਨਸ਼ਨਰ ਲਈ ਜਿਹੜਾ ਏਰੀਅਰ ਦਾ ਜਿਹੜਾ ਲੈਟਰ ਆ, ਉਹ ਜਾਰੀ ਕਰਤਾ। ਉਹ ਜਿਹੜਾ ਲੈਟਰ ਆ, ਉਹਦੇ ਵਿੱਚ ਦੱਸਿਆ ਹੋਇਆ ਕਿ ਪੈਨਸ਼ਨਰਾਂ ਦੀਆਂ ਅਲੱਗ-ਅਲੱਗ ਏਜ ਕੈਟਾਗਰੀਆਂ ਨੂੰ ਕਿੰਨੀਆਂ-ਕਿੰਨੀਆਂ ਕਿਸ਼ਤਾਂ ਕਦੋਂ-ਕਦੋਂ ਮਿਲਣਗੀਆਂ ਤੇ ਮੁਲਾਜ਼ਮਾਂ ਨੂੰ ਕਿਹੜੇ-ਕਿਹੜੇ ਸਾਲ ਦਾ ਜਿਹੜਾ ਬਕਾਇਆ ਵਾ ਕਦੋਂ ਦਿੱਤਾ ਜਾਊਗਾ। ਅੱਜ ਦੇ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਹੀ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਜਿਹੜਾ ਬਟਨ ਆ, ਉਹ ਵੀ ਦਬਾ ਦਿਓ। ਹੁਣ ਅੱਜ ਦਾ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਨੇ ਜਿਹੜਾ ਪੱਤਰ ਇਸ਼ੂ ਕੀਤਾ ਵਿੱਤ ਵਿਭਾਗ ਨੇ, ਇਹ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਤੇ ਇਹਦੇ 'ਚ ਸਾਰੀ ਦੱਸਿਆ ਹੋਇਆ ਕਿ ਪੰਜਾਬ ਗਵਰਨਮੈਂਟ ਦਾ ਕੀ ਪਲਾਨ ਆ, ਕਿਵੇਂ ਕਿਵੇਂ ਜਿਹੜੀ ਪੇਮੈਂਟ ਆ ਰਿਲੀਜ਼ ਕੀਤੀ ਜਾਣੀ ਆ। ਤਾਂ ਸਭ ਤੋਂ ਪਹਿਲਾਂ ਤਾਂ ਹੈਗੇ ਨੇ ਪੈਨਸ਼ਨਰ ਤੇ ਫੈਮਿਲੀ ਪੈਨਸ਼ਨਰ, ਜਿਹੜੇ ਪਚਾਸੀ ਸਾਲ ਤੋਂ ਵੱਧ ਉਮਰ ਦੇ ਆ, ਉਹਨਾਂ ਨੂੰ ਸਾਰੇ ਦਾ ਸਾਰਾ ਜਿਹੜਾ ਏਰੀਅਰ ਆ, ਦੋ ਮਹੀਨਾਵਾਰ ਜਿਹੜੀਆਂ ਕਿਸ਼ਤਾਂ ਨੇ ਉਹਨਾਂ ਦੇ ਵਿੱਚ ਅਦਾ ਕਰ ਦਿੱਤਾ ਜਾਊਗਾ। ਤੇ ਇਹ ਜਿਹੜੀਆਂ ਕਿਸ਼ਤਾਂ ਨੇ, ਇਹ ਫਰਵਰੀ ਦੋ ਹਜ਼ਾਰ ਪੱਚੀ, ਮਤਲਬ ਇਸੇ ਮਹੀਨੇ ਦੇ ਐਂਡ ਦੇ ਉੱਪਰ ਜਿਹੜੀ ਪੇਮੈਂਟ ਆ ਉਹ ਕਰ ਦਿੱਤੀ ਜਾਊਗੀ। ਫਰਵਰੀ ਦੀ ਜਿਹੜੀ ਪੈਨਸ਼ਨ ਆ, ਮਾਰਚ ਦੇ ਵਿੱਚ ਮਿਲਣੀ ਆ, ਪਹਿਲੀ ਕਿਸ਼ਤ ਉਦੋਂ ਮਿਲ ਜੂਗੀ। ਦੂਸਰੀ ਕਿਸ਼ਤ ਆ ਜਿਹੜੀ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਮਿਲ ਜੂਗੀ, ਮਤਲਬ ਜਿਹੜੀ ਮਾਰਚ ਦੀ ਤਨਖਾਹ ਵਾ ਜਾਂ ਕਹਿ ਲਓ ਮਾਰਚ ਮਹੀਨੇ ਦੇ ਵਿੱਚ ਜਿਹੜੀ ਉਹਦੀ ਪੇਮੈਂਟ ਆ ਹੋ ਜੂਗੀ। ਇਹ ਤਾਂ ਸੀ ਪਚਾਸੀ ਸਾਲ ਤੋਂ ਉੱਪਰ ਵਾਲੇ ਪੈਨਸ਼ਨਰ। ਅੱਗੇ ਹੈ ਪਝੱਤਰ ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰ ਤੇ ਜਿਹੜੇ ਪਚਾਸੀ ਸਾਲ ਤੋਂ ਘੱਟ ਉਮਰ ਦੇ ਪੈਨਸ਼ਨਰ ਆ, ਉਹਨਾਂ ਨੂੰ ਜਿਹੜਾ ਸਾਰਾ ਏਰੀਅਰ ਆ ਬਾਰਾਂ ਕਿਸ਼ਤਾਂ ਦੇ ਵਿੱਚ ਦਿੱਤਾ ਜਾਣਾ। ਮਤਲਬ ਬਾਰਾਂ ਜਿਹੜੀਆਂ ਕਿਸ਼ਤਾਂ ਨੇ, ਉਹ ਇੱਕ ਕਿਸ਼ਤ ਇੱਕ ਮਹੀਨੇ ਦੇ ਵਿੱਚ ਦਿੱਤੀ ਜਾਊਗੀ, ਮਤਲਬ ਸਾਰਾ ਜਿਹੜਾ ਏਰੀਅਰ ਆ ਉਹ ਇੱਕ ਸਾਲ ਦੇ ਵਿੱਚ ਵਿੱਚ ਪੇ ਕੀਤਾ ਜਾਊਗਾ। ਉਹ ਜਿਹੜੀ ਜਿਹੜੀ ਉਹਦੀ ਸਟਾਰਟਿੰਗ ਹੋਣੀ ਆ, ਪਹਿਲੀ ਕਿਸ਼ਤ ਜਿਹੜੀ ਮਿਲਣੀ ਆ, ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਮਿਲਣੀ ਆ ਤੇ ਇਸੇ ਤਰ੍ਹਾਂ ਅਪ੍ਰੈਲ, ਮਈ, ਜੂਨ, ਇਸੇ ਤਰ੍ਹਾਂ ਸ਼ੁਰੂ ਕਰਕੇ ਮਾਰਚ ਦੋ ਹਜ਼ਾਰ ਛੱਬੀ ਤੱਕ ਇਹਨਾਂ ਦੀ ਜਿਹੜੀ ਸਾਰੀ ਪੇਮੈਂਟ ਆ ਹੋ ਜਾਊਗੀ। ਮਤਲਬ ਇੱਕ ਸਾਲ ਦੇ ਵਿੱਚ ਇਹਨਾਂ ਨੂੰ ਸਾਰਾ ਜਿਹੜਾ ਏਰੀਅਰ ਆ ਮਿਲ ਜਾਊਗਾ।
ਅਗਲੀ ਹੈ ਕੈਟਾਗਰੀ ਪੈਨਸ਼ਨਰ ਜਿਹੜੇ ਪਝੱਤਰ ਸਾਲ ਤੋਂ ਘੱਟ ਦੇ ਆਉਂਦੇ ਆ, ਮਤਲਬ ਰਿਟਾਇਰਮੈਂਟ ਤੋਂ, ਜਿਹੜੇ ਰਿਟਾਇਰਮੈਂਟ ਇਹਨਾਂ ਦੀ ਹੋ ਚੁੱਕੀ ਆ ਤੇ ਪਰ ਉਹਨਾਂ ਦੀ ਉਮਰ ਪਝੱਤਰ ਸਾਲ ਤੋਂ ਘੱਟ ਹੈ, ਉਹਨਾਂ ਦਾ ਟੋਟਲ ਜਿਹੜਾ ਏਰੀਅਰ ਬਣਦਾ ਉਹ ਛਪੰਜਾ ਮਹੀਨਿਆਂ ਦਾ ਏਰੀਅਰ ਬਣਦਾ। ਤਾਂ ਸਾਲ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਇਹ ਛਪੰਜਾ ਮਹੀਨੇ ਬਣਦੇ ਆ, ਛਪੰਜਾ ਮਹੀਨਿਆਂ ਦਾ ਉਹਨਾਂ ਦਾ ਬਕਾਇਆ। ਤੇ ਇਹਦੀ ਜਿਹੜੀ ਪੇਮੈਂਟ ਕੀਤੀ ਜਾਣੀ ਆ, ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦਾ ਜਿਹੜਾ ਬਕਾਇਆ ਵਾ, ਮਤਲਬ ਦੋ ਸਾਲ ਦਾ ਜਿਹੜਾ ਬਕਾਇਆ ਵਾ, ਉਹ ਪੰਦਰਾਂ ਕਿਸ਼ਤਾਂ ਦੇ ਵਿੱਚ ਮਿਲ ਜਾਊਗਾ। ਇਹਦੀ ਜਿਹੜੀ ਕਿਸ਼ਤ ਸ਼ੁਰੂ ਹੋਊਗੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਊਗੀ। ਅੱਗੇ ਦੋ ਹਜ਼ਾਰ ਅਠਾਰਾਂ ਉੱਨੀ ਦਾ ਜਿਹੜਾ ਬਕਾਇਆ, ਮਤਲਬ ਅਗਲੇ ਜਿਹੜਾ ਦੋ ਸਾਲਾਂ ਦਾ ਕਹਿ ਲਓ ਜਾਂ ਚੌਵੀ ਮਹੀਨਿਆਂ ਦਾ ਬਕਾਇਆ, ਉਹ ਅਠਾਰਾਂ ਬਰਾਬਰ ਕਿਸ਼ਤਾਂ ਦੇ ਵਿੱਚ ਮਿਲੂਗਾ ਤੇ ਇਹ ਜਿਹੜੀ ਇਹਦੀ ਪਹਿਲੀ ਕਿਸ਼ਤ ਆ ਜੁਲਾਈ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਜੂਗੀ। ਅੱਗੇ ਹੈ ਦੋ ਹਜ਼ਾਰ ਵੀਹ ਦਾ ਪੂਰੇ ਸਾਲ ਦਾ ਤੇ ਦੋ ਹਜ਼ਾਰ ਇੱਕੀ ਦੇ ਛੇ ਮਹੀਨਿਆਂ ਦਾ, ਮਤਲਬ ਇੱਕ ਜਨਵਰੀ ਤੋਂ ਤੀਹ ਛੇ ਤੱਕ ਦਾ ਇਹੀ ਬਕਾਇਆ ਸੀ। ਇਹਦੀ ਜਿਹੜੀਆਂ ਨੌ ਕਿਸ਼ਤਾਂ ਦੇ ਵਿੱਚ ਇਹਨੂੰ ਦਿੱਤਾ ਜਾਊਗਾ। ਇਹਦੀ ਜਿਹੜੀ ਕਿਸ਼ਤ ਆ ਉਹ ਸਟਾਰਟ ਹੋਊਗੀ ਜਨਵਰੀ ਦੋ ਹਜ਼ਾਰ ਅਠਾਈ ਦੇ ਵਿੱਚ। ਇਹਦੇ ਨਾਲ ਹੀ ਅੱਗੇ ਲਿਖਿਆ ਹੋਇਆ area of of revised leave encashment, ਜਿਹੜੀ ਲੀਵ ਇਨਕੈਸ਼ਮੈਂਟ ਆ ਉਹ ਚਾਰ ਕਿਸ਼ਤਾਂ ਦੇ ਵਿੱਚ ਦਿੱਤੀ ਜਾਊਗੀ। ਇਹਦੀ ਜਿਹੜੀ ਕਿਸ਼ਤ ਆ ਇਹ ਲਗਾਤਾਰ ਨਹੀਂ ਮਿਲਣੀ। ਇਹਦੀ ਜਿਹੜੀ ਪਹਿਲੀ ਕਿਸ਼ਤ ਆ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ, ਦੂਜੀ ਕਿਸ਼ਤ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ, ਤੀਜੀ ਕਿਸ਼ਤ ਅਪ੍ਰੈਲ ਦੋ ਹਜ਼ਾਰ ਛੱਬੀ ਦੇ ਵਿੱਚ ਤੇ ਜਿਹੜੀ ਅਖੀਰਲੀ ਚੌਥੀ ਕਿਸ਼ਤ ਆ ਅਕਤੂਬਰ ਦੋ ਹਜ਼ਾਰ ਛੱਬੀ ਦੇ ਵਿੱਚ ਮਿਲ ਜੂਗੀ। ਮਤਲਬ ਲੀਵ ਇਨਕੈਸ਼ਮੈਂਟ ਚਾਰ ਕਿਸ਼ਤਾਂ ਦੇ ਵਿੱਚ ਮਿਲੂਗੀ, ਪਰ ਜਿਹੜੀਆਂ ਚਾਰ ਕਿਸ਼ਤਾਂ ਨੇ ਇਹ ਦੋ ਸਾਲਾਂ ਦੇ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ। ਹੁਣ ਆ ਗਏ ਨੇ ਪੰਜਾਬ ਗਵਰਨਮੈਂਟ ਦੇ EMPLOYEE ਜਿਹੜੇ ਵਰਕਿੰਗ ਨੇ, ਤਾਂ ਇਹਨਾਂ ਨੂੰ ਜਿਹੜੀ ਪੇਮੈਂਟ ਕੀਤੀ ਜਾਣੀ ਆ, ਇਹਨਾਂ ਦੇ ਹੁਣ ਜਿਹੜਾ ਬਕਾਇਆ ਬਣਦਾ ਇਹ ਇਹਨਾਂ ਦਾ ਦੋ ਹਜ਼ਾਰ ਸੋਲਾਂ ਦਾ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇਹ ਪੂਰੇ ਕੰਪਲੀਟ ਸਾਲ ਨੇ ਤੇ ਦੋ ਹਜ਼ਾਰ ਇੱਕੀ ਦਾ, ਕਿਉਂਕਿ ਇੱਕ ਜੁਲਾਈ ਤੋਂ ਤਾਂ ਰਿਵਾਈਜ਼ਡ ਪੇ ਮਿਲ ਗਈ ਸੀਗੀ, ਇੱਕ ਜਨਵਰੀ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦੇ ਜਿਹੜੇ ਛੇ ਮਹੀਨੇ ਨੇ ਤੇ ਉੱਪਰ ਸਾਰੇ ਇਹ ਜੇ ਮੰਥ ਟੋਟਲ ਲਗਾਈਏ ਤਾਂ ਇਹ ਲਗਭਗ ਇਹ ਹੋ ਗਏ ਸਾਢੇ ਪੰਜ ਸਾਲਾਂ ਦਾ ਬਕਾਇਆ ਹੋ ਗਿਆ, ਮਤਲਬ ਛਿਆਹਠ ਮਹੀਨੇ ਨੇ ਇਹ। ਇਹ ਛਿਆਹਠ ਮਹੀਨਿਆਂ ਦਾ ਜਿਹੜਾ ਬਕਾਇਆ ਵਾ, ਇਹ ਛੱਤੀ ਬਰਾਬਰ ਜਿਹੜੀਆਂ ਕਿਸ਼ਤਾਂ ਨੇ ਉਹਨਾਂ ਦੇ ਵਿੱਚ ਦਿੱਤਾ ਜਾਊਗਾ। ਇਹਦੇ ਤੋਂ ਬਾਅਦ ਇਹ ਤਾਂ ਸੀ Pay Commission ਦਾ ਜਿਹੜਾ ਏਰੀਅਰ ਸੀ, ਤੇ ਇਹਦੇ ਤੋਂ ਬਾਅਦ ਇਹਦੇ ਲੈਟਰ ਦੇ ਵਿੱਚ ਇਹ ਵੀ ਮੈਂਸ਼ਨ ਕੀਤਾ ਹੋਇਆ ਕਿ ਇੱਕ ਸੱਤ ਇੱਕੀ ਤੋਂ ਲੈ ਕੇ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ ਦਾ ਜਿਹੜਾ ਡੀ ਏ ਦੇ ਵਿੱਚ ਜਿਹੜਾ ਵਾਧਾ ਹੋਇਆ ਵਾ, ਉਹਦਾ ਜਿਹੜਾ ਏਰੀਅਰ ਆ, ਜਿਹੜੇ ਡਿਸੀਜਨ ਪੈਂਡਿੰਗ ਪਏ ਨੇ, ਉਹ ਵੀ ਮੁਲਾਜ਼ਮਾਂ ਨੂੰ ਦਿੱਤਾ ਜਾਊਗਾ। ਉਹ ਕਿੰਨੀ ਕਿਸ਼ਤ ਕਦੋਂ ਦਿੱਤੀ ਜਾਣੀ ਆ, ਇਹ ਕੋਈ ਡਿਸਾਈਡ ਨਹੀਂ ਹੈ। ਜਦੋਂ ਗਵਰਨਮੈਂਟ ਦੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਹੋਊਗੀ, ਉਸ ਤਰ੍ਹਾਂ ਉਹਦਾ ਜਿਹੜਾ ਡਿਸੀਜਨ ਆ ਉਹ ਲਿਆ ਜਾਊਗਾ। ਤਾਂ ਇਹਦੇ ਬਾਰੇ ਜਿਹੜੀ ਡਿਟੇਲ ਆ ਹਜੇ ਇਹ ਲੈਟਰ ਦੇ ਵਿੱਚ ਮੈਂਸ਼ਨ ਨਹੀਂ ਹੈ। ਇਸ ਲੈਟਰ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਕਿ ਇਹ ਜਿਹੜੇ ਸਾਰਾ ਪਲਾਨ ਸੀਗਾ, ਇਹ ਤਾਂ ਸੀਗਾ ਜਿਹੜੇ ਗਵਰਨਮੈਂਟ ਡਿਪਾਰਟਮੈਂਟ ਨੇ, ਪੰਜਾਬ ਗਵਰਨਮੈਂਟ ਦੇ ਜਿਹੜੇ ਬੋਰਡ ਕਾਰਪੋਰੇਸ਼ਨ ਨੇ ਜਾਂ ਆਟੋਨੋਮਸ ਬਾਡੀਜ਼ ਨੇ ਜਾਂ ਪੀਐਸਯੂਜ਼ ਨੇ, ਉਹਨਾਂ ਦਾ ਜਿਹੜਾ Pay Commission ਦਾ ਜਿਹੜਾ ਏਰੀਅਰ ਆ ਜਾਂ ਲੀਵ ਇਨਕੈਸ਼ਮੈਂਟ ਦਾ ਜਿਹੜਾ ਏਰੀਅਰ ਆ, ਉਹਦੀ ਜਿਹੜੀ ਪੇਮੈਂਟ ਦਾ ਡਿਸੀਜਨ ਆ, ਉਹਨਾਂ ਅਦਾਰਿਆਂ ਵੱਲੋਂ ਆਪਣੇ ਲੈਵਲ ਤੇ ਪੇਮੈਂਟ ਕੀਤੀ ਜਾਣੀ ਆ। ਤੇ ਇਹਦੇ ਬਾਰੇ ਜਿਹੜੀ ਡੀਪੀਈਡੀ ਹੈ, ਉਹ ਜਿਹੜੀਆਂ ਜ਼ਰੂਰੀ ਹਦਾਇਤਾਂ ਹੋਊਗੀਆਂ ਉਹ ਜਾਰੀ ਕਰੋ। D P E D means Directorate of Public Enterprises and Disinvestment। ਮਤਲਬ ਜਿਹੜੀਆਂ ਇਹ ਜਿਹੜੀਆਂ ਇੰਸਟਰਕਸ਼ਨਸ ਨੇ, as it is board ਕਾਰਪੋਰੇਸ਼ਨਾਂ ਜਾਂ ਪੀਐਸਯੂ ਦੇ ਉੱਪਰ ਲਾਗੂ ਨਹੀਂ ਹੋਣਗੀਆਂ, ਉਹਨਾਂ ਲਈ ਵੱਖਰੇ ਤੌਰ ਤੇ ਜਿਹੜਾ ਡਿਸੀਜਨ ਆ ਉਹ ਲਿਆ ਜਾਊਗਾ। ਤੇ ਇਹ ਸੀ ਅੱਜ ਦੇ ਵੀਡੀਓ ਦੇ ਲਈ ਇੰਨੀ ਕੁ ਜਾਣਕਾਰੀ। ਅੱਗੇ ਤੋਂ ਮੁਲਾਜ਼ਮਾਂ ਨਾਲ ਸੰਬੰਧਿਤ, ਪੈਨਸ਼ਨਰ ਨਾਲ ਸੰਬੰਧਿਤ ਹੋਰ ਤਾਜ਼ੀਆਂ ਅਪਡੇਟ ਲੈਣ ਲਈ, ਸਹੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।